ਅੱਜ ਮਿਤੀ 29 ਜੂਨ 2025 ਨੂੰ ਇੱਕ ਸੂਚਨਾ ਪ੍ਰਾਪਤ ਹੋਈ ਕਿ ਪਿੰਡ ਕੋਟਲਾ ਅਜਨੇਰ ਵਿਖੇ ਬੁਰਜੀ ਨੰਬਰ 40 ਕੋਲ ਸੂਏ ਨੂੰ ਖਾਰ ਪੈ ਗਈ ਹੈ। ਇਹ ਜਦੋਂ ਮੌਕੇ ਤੇ ਤਸਵੀਰਾਂ ਦੇਖੀਆਂ ਤੇ ਖਾਰ ਤਕਰੀਬਨ 10 ਫੁੱਟ ਦੇ ਕਰੀਬ ਸੀ। ਇਸ ਦੇ ਕੋਲ ਦੱਸਿਆ ਜਾ ਰਿਹਾ ਹੈ ਕਿ ਪਾਣੀ ਦੇ ਓਵਰਫਲੋ ਨਾਲ ਇਹ ਖਾਰ ਪਈ ਹੈ। ਇਸ ਦੇ ਕੋਲ ਹੀ ਪਸ਼ੂ ਵੀ ਲੰਘਦੇ ਹਨ, ਜੋ ਕਿ ਪਟੜੀ ਨੂੰ ਬਹੁਤ ਹੀ ਨੁਕਸਾਨ ਪਹੁੰਚਾਉਂਦੇ ਹਨ। ਇਹਨਾਂ ਪਸ਼ੂਆਂ ਨੂੰ ਵੀ ਪ੍ਰਸ਼ਾਸਨ ਨੂੰ ਰੋਕਣਾ ਚਾਹੀਦਾ ਹੈ ਅਤੇ ਪਾਣੀ ਜੋ ਓਵਰਫਲੋ ਹੋ ਰਿਹਾ ਹੈ, ਇਸ ਤੇ ਵੀ ਧਿਆਨ ਰੱਖਣਾ ਚਾਹੀਦਾ ਹੈ। ਆਓ ਤੁਹਾਨੂੰ ਦਿਖਾਈਏ ਅੱਗੇ ਦੀਆਂ ਤਸਵੀਰਾਂ। ਸਰਪੰਚ ਸਾਹਿਬ ਵੱਲੋਂ ਵੀ ਕੀਤੀ ਗਈ ਪ੍ਰਸ਼ਾਸਨ ਨੂੰ ਮੰਗ। ਆਓ ਤੁਹਾਨੂੰ ਸੁਣਾਈਏ ਵਿਚਾਰ।
ਇੱਥੇ ਜਿਹੜਾ ਪਾਣੀ ਆ,
ਜਿਹੜਾ ਆਪਣੇ ਪਿੰਡ ਦੇ ਉੱਪਰ ਮੇਨ ਰੋਡ ਦੇ ਉੱਪਰ ਆਪਣੇ ਕਹਿੰਦੇ ਨਾ ਸੂਆ ਲੰਘ ਰਿਹਾ ਜੀ। ਸੂਏ ਦੇ ਉੱਪਰ ਮੀਂਹ ਦੇ ਜ਼ਿਆਦਾ ਪੈਣ ਕਰਕੇ ਸੂਆ ਭਰ ਗਿਆ। ਸੂਏ ਦੇ ਆਲੇ ਦੁਆਲੇ ਮੀਂਹ ਤੋਂ ਉੱਪਰ ਨੂੰ ਪਾਣੀ ਮਤਲਬ ਆਲੇ ਦੁਆਲੇ ਓਵਰਫਲੋ ਹੋ ਕੇ, ਠੀਕ ਹੈ, ਜਿਹੜੀ ਆਲੇ ਦੁਆਲੇ ਮਿੱਟੀ ਸੀਗੀ ਉਹ ਗਈ ਹੜ੍ਹ। ਮਿੱਟੀ ਹੜ੍ਹ ਕੇ ਤੇ ਜਿਹੜਾ ਸੂਏ ਦਾ ਬੰਨ੍ਹ ਸੀਗਾ, ਜਿਹੜਾ RCC ਪਾਇਆ ਹੋਇਆ ਸੀ, ਉਹ ਗਿਆ ਟੁੱਟ। ਪਿੰਡ ਦੇ ਵਿੱਚ ਨੂੰ ਲਗਭਗ ਪੰਜ ਸੱਤ ਖੇਤਾਂ ਵਿੱਚ ਪਾਣੀ ਵੜ ਗਿਆ। ਉਸ ਤੋਂ ਬਾਅਦ ਨਹਿਰੀ ਵਿਭਾਗ ਵਾਲੇ ਮੌਕੇ 'ਤੇ ਪਹੁੰਚ ਕੇ ਉੱਥੇ ਮਿੱਟੀ ਦਾ ਪ੍ਰਬੰਧ ਕਰਕੇ JCB ਨਾਲ ਮਿੱਟੀ ਲਗਾਈ ਗਈ। ਉਸ ਤੋਂ ਬਾਅਦ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਇਹਦਾ ਸਾਡਾ ਮਸਲਾ ਛੇਤੀ ਤੋਂ ਛੇਤੀ ਹੱਲ ਕੀਤਾ ਜਾਵੇ। ਬਹੁਤ ਬਹੁਤ।
ਬਿਲਕੁਲ, ਇਹਨਾਂ ਨੇ ਗੰਦ ਪਾਇਆ ਸਾਰੇ ਪੰਜਾਬ 'ਚ, ਜਿੰਨੇ ਗੁੱਜਰ ਨੇ।
ਪਟੜੀ ਨੂੰ ਵੀ ਨੁਕਸਾਨ ਹੁੰਦਾ?
ਪਰ ਬੜੀ ਨੁਕਸਾਨ, ਉਹ ਪਰ ਅੱਗੇ ਬੰਨ੍ਹ ਟੁੱਟਿਆ ਪਿਆ।
ਅੱਛਾ ਜੀ।
ਇਹਨਾਂ ਦੀ ਵਜ੍ਹਾ ਕਰਕੇ, ਜਦੋਂ ਕਿ ਲਾਅ ਆ ਇਹ ਵੀ ਇੰਡੀ ਮੱਝਾਂ ਨਿਕਲਣੀਆਂ ਚਾਹੀਦੀਆਂ ਨੇ, ਇਹਨਾਂ ਦੀ ਮੱਝਾਂ ਕਿਹੜਾ ਕੱਢਦਾ?
ਠੀਕ ਹੈ ਜੀ।
ਇਹਦਾ ਅਖਬਾਰ 'ਚ ਪਾਓ।
ਠੀਕ ਹੈ ਜੀ।
ਹਾਂਜੀ।